ਉਹਦੀ ਕੋਈ ਕਸਰ ਰਹਿ ਗਈ ਸੀ ਹਲੇ?
ਟਿੱਕੀ ਹਾਲ।
ਟਿੱਕੀ ਤਾਂ ਮੈਂ ਖਾ ਲੂੰਗਾ। ਤੂੰ ਮੈਨੂੰ ਘਰੋਂ ਕੀ ਕਹਿ ਕੇ ਲੈ ਕੇ ਗਈ ਸੀ, ਕਿੱਥੇ ਜਾਣਾ ਹੈ?
ਆਲਮਗੀਰ ਗਏ ਆਪਾਂ, ਹੋਰ ਕਿੱਥੇ ਗਏ?
ਆ ਆਲਮਗੀਰ ਗਏ ਸੀ।
ਫਲਾਈ ਸਾਹਿਬ ਗਏ।
ਆ ਸਾਰੀ ਸਬਜ਼ੀ ਮੰਡੀ ਖਰੀਦ ਕੇ ਤੂੰ ਇੱਥੇ ਘਰੇ ਲਾ ਲਈ ਲਿਆ ਕੇ।
ਹਾਂ, ਹਾਲੇ ਤਾਂ ਕੋਈ ਸਬਜ਼ੀ ਨਹੀਂ, ਗਾਜਰਾਂ, ਗੋਭੀ, ਮਟਰ ਬਸ ਇਹੀ ਲਏ ਆ। ਆਲੂ ਪਿਆਜ਼ ਤਾਂ ਕਾਮਨ ਆ, ਟਮਾਟਰ ਵੀ ਕਾਮਨ ਆ, ਬਾਕੀ ਆ ਫਰੂਟ ਮਾੜਾ ਮੋਟਾ ਬਸ, ਜ਼ਿਆਦਾ ਤਾਂ ਕੁਛ ਨਹੀਂ ਲਿਆ।
ਤੂੰ ਮੈਨੂੰ ਕਿਹਾ ਸੀ ਆਪਾਂ ਆਲਮਗੀਰ ਸਾਹਿਬ ਮੱਥਾ ਟੇਕ ਕੇ ਸਿੱਧਾ ਘਰੇ ਵਾਪਸ ਆਵਾਂਗੇ। ਪਤਾ ਨਹੀਂ ਤੂੰ ਕਿਹੜੀ ਕਿਹੜੀ ਦੁਨੀਆ 'ਚ ਨਿਕਲ ਜਾਂਦੀ ਹੈ ਇੱਥੇ, ਜੇ ਮੈਂ ਤਾਂ ਗੱਡੀ 'ਚ ਮੇਰਾ ਬੈਠਾ ਉਡੀਕੀ ਜਾਂਦਾ ਵੀ ਕੀ ਲੈਣ ਗਈ ਆ, ਆਂਦੀ ਹੋਣੀ ਆ, ਆਂਦੀ ਹੋਣੀ ਆ।
ਹਾਂ, ਸਿੱਧਾ ਹੀ ਆਏ ਆ।
ਤੂੰ ਸਾਰੀ ਆ ਸਬਜ਼ੀ ਮੰਡੀ ਘਰੇ ਹੀ ਲਾ ਕੇ ਇੱਥੇ ਸਜਾ ਕੇ ਬਹਿ ਗਈ।
ਤੇ ਉੱਦਾਂ ਤੁਸੀਂ ਸਪੈਸ਼ਲ ਸਰਦਾਰ ਜੀ ਜਾਂਦੇ ਨਹੀਂ, ਦੱਸੋ ਹੋਰ ਕੀ ਕਰਨਾ?
ਜਾਂਦੇ ਨਹੀਂ, ਅੱਜ ਮੈਂ ਚਲਾ ਗਿਆ ਵਾਂ, ਅਗਲੀ ਵਾਰੀ ਮੈਂ ਨਹੀਂ ਜਾਣਾ। ਕਦੀ ਤੁਹਾਨੂੰ ਕੁਛ ਚਾਹੀਦਾ, ਕਦੀ ਤੁਹਾਨੂੰ ਕੁਛ ਚਾਹੀਦਾ।
ਐ ਕਿੱਦਾਂ ਨਹੀਂ ਜਾਣਾ ਤੁਸੀਂ? ਜਾਣਾ ਪੈਣਾ ਸਰਦਾਰ ਜੀ ਤੁਹਾਨੂੰ। ਦੇਖੋ ਇੰਨੀ ਨੌ ਲੱਗਦੀ ਮੈਂ।
ਹਾਂ, ਬੂੰਦੀਆਂ ਵਾਲੀ ਇਹ ਵੀ ਇਹ ਵੀ ਅੱਜ ਹੀ ਲਿਆਂਦੀ ਹੈ ਨਾ।
ਇਹ ਜੰਨਤ ਦੀ ਆ,
ਜੰਨਤ ਦੀ ਮਾਂ ਨਹੀਂ ਪਾਲੀ।
ਸੋਹਣੀ ਨਹੀਂ ਲੱਗਦੀ?
ਟੋਪੀ ਸੋਹਣੀ ਹੈ, ਤੂੰ ਨਹੀਂ ਸੋਹਣੀ ਲੱਗਦੀ, ਟੋਪੀ ਸੋਹਣੀ ਹੈ।
ਦੇਖੋ ਸਹੀ ਕਿੰਨੀ ਸੋਹਣੀ ਆ।
ਆਹ ਟਿੱਕੀ ਮੈਨੂੰ ਦੇ ਦੇ, ਬਹੁਤ ਖਾ ਲਿਆ।
ਮਿੱਠੇ ਅੰਗੂਰ ਵੀ।